ਹਾਂਜੀ ਸਸਰੀਕਾਲ ਮੈਂ ਥੋਡੀ ਆਪਣੀ ਰਪਿੰਦਰ ਤੇ ਆਪਾਂ ਨੂੰ ਇੱਧਰ ਚੰਡੀਗੜ੍ਹ ਮੋਹਾਲੀ ਕੰਨੀ ਮੁੰਡਾ ਚਾਹੀਦਾ ਜੀ ਆਪਣੇ ਕੋਲੇ ਗੁੱਡੀ ਆਈ ਹੈ ਕੁੜੀ ਸੋਹਣੀ ਸੁਨੱਖੀ ਹੈ ਜੀ 24 25 ਕ ਸਾਲ ਦੀ ਹੈ ਤੇ ਜੱਟਾਂ ਦੀ ਗੁੱਡੀ ਹੈ ਜੀ ਵਧੀਆ ਪੜ੍ਹੀ ਲਿਖੀ ਹੈ ਤੇ ਜੇ ਕੋਈ ਮੋਹਾਲੀ ਏਰੀਏ ਦੇ ਵਿੱਚ ਪਟਿਆਲੇ ਏਰੀਏ ਦੇ ਵਿੱਚ ਉਹਦੇ ਨੇੜੇ ਤੇੜੇ ਮੋਹਾਲੀ ਚੰਡੀਗੜ੍ਹ ਦੇ ਵਿੱਚ ਮੁੰਡਾ ਕਿਤੇ ਹੈਗਾ ਤਾਂ ਮੈਨੂੰ ਮੈਸੇਜਾਂ ਜੇ ਵਿੱਚ ਜਵਾਬ ਦਿਓ ਜੀ ਥੈਂਕ ਯੂ ਹਾਂਜੀ ਸਤਿ ਸ੍ਰੀ ਅਕਾਲ ਮੈਂ ਸੁਦੀਆ ਆਪਣੀ ਰਵਿੰਦਰ ਤੁਸੀਂ ਦੇਖਦੇ ਹੋ ਮੋਗੇ ਮੇਰੇ ਮੂੰਹ ਤੇ ਹਾਸੇ ਬਹੁਤ ਹੈ ਵੀ ਮੈਂ ਕੋਈ ਏਦਾਂ ਦੀ ਗੱਲ ਕਹਿਣ ਵਾਲੀ ਆ ਵੀ ਹਾਸੇ ਵਾਲੀ ਜੇ ਆਪਣੇ ਕੋਲੇ ਮੁੰਡਾ ਆਇਆ ਜੀ ਅਮਰੀਕਾ ਦੇ ਵਿੱਚ ਪੱਕਾ ਮੁੰਡਾ ਬੋਦੀਆਂ ਵਾਲਾ ਜੱਟਾਂ ਦੀ ਕੁੜੀ ਵਾਲੀ ਖੁਸਕਵਰੀ ਹੈ ਬੋਦੀਆਂ ਵਾਲਾ ਮੁੰਡਾ ਇੱਕ ਤਾਂ ਕੁੜੀ ਦੀ ਕਹਿੰਦਾ ਇੱਥੋਂ ਕੁਝ ਅੱਖ ਵੀ ਨਹੀਂ ਹੋਵੇ ਹੋ ਰੋਗ ਜੇ ਜਾਂ ਤਾਂ ਬਨੇ ਆ ਲੋ ਹੁਣ ਜੀ ਨਹੀਂ ਜਾਣਾ ਵੀ ਇੱਕ ਆਹ ਖਾਨੀ ਆ ਥੱਲੇ ਦਾ ਬੁੱਲ ਵਿੰਨਿਆ ਹੋਵੇ ਕੁੜੀ ਦਾ ਵੀ ਜੇ ਕੋਈ ਐ ਹੈ ਜੀ ਕੁੜੀ ਹੈਗੀ ਤਾਂ ਮੇਰੀ ਵੀਡੀਓ ਦੇ ਹਾਂਜੀ ਸਸਰੀਕਾਲ ਮੈਂ ਤੁਹਾਡੀ ਆਪਣੀ ਰਪਿੰਦਰ ਤੇ ਆਪਣੇ ਕੋਲੇ ਮੁੰਡਾ ਆਇਆ ਜੀ 24 ਸਾਲਾਂ ਦਾ ਜੱਟਾਂ ਦਾ ਮੁੰਡਾ ਵਧੀਆ ਫੈਮਿਲੀ ਚੋਂ ਭੈਣ ਵੀ ਆਸਟ੍ਰੇਲੀਆ ਤੇ ਆਪ ਵੀ ਆਸਟ੍ਰੇਲੀਆ ਹੀ ਜਾਣਾ ਚਾਹੁੰਦਾ ਮੁੰਡਾ ਵਧੀਆ ਪੜਿਆ ਲਿਖਿਆ ਤੇ ਨੌ ਬੈਂਡ ਵੀ ਆਏ ਹੋਏ ਨੇ ਵੀਰੇ ਨੂੰ ਤੇ ਤੁਸੀਂ ਵੀਡੀਓ ਨੂੰ ਦਬਕੇ ਸ਼ੇਅਰ ਕਰ ਦਿਓ ਜੇ ਕੋਈ ਆਸਟ੍ਰੇਲੀਆ ਦੀ ਕੁੜੀ ਦਾ ਵੀਜ਼ਾ ਆਇਆ ਹੋਇਆ ਹੈ ਆਸਟ੍ਰੇਲੀਆ ਦੀ ਕੁੜੀ ਦਾ ਵੀਜ਼ਾ ਆਇਆ ਹੋਇਆ ਉਹਦੇ ਨਾਲ ਵੀਰਾ ਵਿਆਹ ਕਰਾਉਣਾ ਚਾਹੁੰਦਾ ਜੋ ਵੀ ਖਰਚਾ ਹੋਊਗਾ ਤੇ ਦੇਣ ਕੇ ਵੀਡੀਓ ਨੂੰ ਦਬਕੇ ਸ਼ੇਅਰ ਕਰ ਦਿਓ ਜੀ ਹਾਂਜੀ ਸਤਿ ਸ੍ਰੀ ਅਕਾਲ ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੀ ਹੱਥ ਬੰਨ੍ਹ ਕੇ ਬੇਨਤੀ ਹੈ ਜੀ ਕੋਈ ਵੀ ਕਾਸ਼ਟ ਫੋਨ ਕਰ ਸਕਦੀ ਹੈ ਜੀ ਮੈਸੇਜ ਕਰ ਸਕਦੀ ਹੈ ਤੇ ਮੈਸੇਜ ਹੀ ਕਰਿਆ ਕਰੋ ਫੋਨ ਤੇ ਦਬਾ ਬਣਾ ਦਿਆ ਕਰੋ ਆਪਣੇ ਕੋਲੇ ਆਇਆ ਮਜੀਬ ਸਿੰਘਾਂ ਦੀ ਕੁੜੀ ਤੇ ਫੋਟੋ ਤੇ ਡਾਟਾ ਸੈਂਡ ਕਰ ਦਿਓ ਜੀ ਮੁੰਡੇ ਦਾ ਕੁੜੀ ਦੀ ਉਮਰ ਹੈਗੀ 26 27 ਸਾਲ ਤੇ ਕੁੜੀ ਆਪਣੇ ਕੋਲੇ ਕੁਮਾਰੀਆ ਕੁੜੀ ਦੇ ਮੰਮੀ ਡੈਡੀ ਨਹੀਂ ਹੈਗੇ ਜੀ ਤੇ ਰਿਸ਼ਤੇਦਾਰਾਂ ਨਹੀਂ ਤੋੜਨੀ ਹੈ ਥੈਂਕ ਯੂ ਧੰਨਵਾਦ ਜੀ ਵੀਡੀਓ ਨੂੰ ਦਬਕੇ ਸ਼ੇਅਰ ਕਰ ਦਿਓ ਹਾਂਜੀ ਸਾਸਤਰੀ ਕਲ ਮੈਂ ਤੁਹਾਡੀ ਆਪਣੀ ਰਪਿੰਦਰ ਤੇ ਆਪਣੇ ਕੋਲੇ ਇੱਕ ਗੁੱਡੀ ਆਈ ਹੈ ਜੀ ਗੁੱਡੀ ਦੀ ਉਮਰ 30 ਸਾਲ ਹੈ ਜੀ ਧਿਆਨ ਨਾਲ ਸੁਣ ਲੋ ਗੁੱਡੀ ਦੀ ਉਮਰ 30 ਸਾਲ ਹੈ ਤੇ ਇੰਗਲੈਂਡ ਦੇ ਵਿੱਚ ਪੱਕੀ ਹੈ ਭੈਣ ਬੱਚਾ ਲਵੇ ਭੈਣ ਦੇ ਤੇ ਬੱਚੇ ਦਾ ਆਪਣੇ ਕੋਲ ਡਾਟਾ ਨਹੀਂ ਆਇਆ ਗੁੱਡੀ ਹੈ ਜਾਂ ਮੁੰਡਾ ਤੇ ਆਪਾਂ ਨੂੰ ਜੋ ਵੀ ਆਪਣਾ ਭੈਣ ਭਾਈ ਇੰਗਲੈਂਡ ਦੇ ਵਿੱਚ ਹੀ ਇਧਰ ਪੰਜਾਬ ਚੋਂ ਗਿਆ ਹੋਇਆ ਮੁੰਡਾ ਤੇ ਮੈਨੂੰ ਮੈਸੇਜ ਕਰੋ ਜੀ ਤੇ ਮੇਰੇ ਨਾਲ ਗੱਲ ਕਰੋ ਤੇ ਆਪਾਂ ਨੂੰ ਥੋੜਾ ਰਿਸ਼ਤਾ ਪੱਕਾ ਕਰੀਏ हां जी 사스트리칼 ਮੈਂ ਤੁਹਾਡੀ ਆਪਣੀ ਰਪਿੰਦਰ ਤੇ ਆਪਣੇ ਕੋਲੇ ਅੱਜ ਮੁਸਲਮਾਨਾਂ ਦੀ ਗੁੱਟੀ ਆਈ ਹੈ ਜੀ ਹੈਗੀ 27 28 ਸਾਲ ਦੀ ਦੋ ਬੱਚੇ ਨੇ ਜੀ ਭੈਣ ਕੋਲੇ ਦੋ ਬੱਚੇ ਨੇ ਦੋ ਹੀ ਮੁੰਡੇ ਨੇ 4 4 ਸਾਲ ਦੇ ਦੋ ਹੀ ਚੌੜੇ ਨੇ ਮਤਲਬ ਮੁੰਡੇ ਚੌੜੇ ਨੇ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਮੁਸਲਮਾਨ ਕਾਸਟ ਦੇ ਵਿੱਚ ਹੋਵੇ ਜਾਂ ਕਿਸੇ ਵੀ ਕਾਸਟ ਦੇ ਵਿੱਚ ਹੋਵੇ ਤੇ ਇਹ ਕਰਮਦਾਸੀਆਂ ਦੀ ਕਾਸਟ 'ਚ ਨਾ ਹੋਵੇ ਜੀ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਇਸ ਭੈਣ ਨੂੰ ਇਸ ਦਾ ਜੀਵਨ ਸਾਥੀ ਮਿਲ ਸਕੇ ਹਾਂਜੀ ਸਤਿ ਸ੍ਰੀ ਅਕਾਲ ਮੈਂ ਤੁਹਾਡੀ ਆਪਣੀ ਰਪਿੰਦਰ ਤੇ ਆਪਨੇ ਕੋਲੇ ਆਈ ਐ ਇੱਕ ਕੁੜੀ ਗੁਰਸਿੱਖ ਕੈਨੇਡਾ ਦੇ ਵਿੱਚ ਪੀਆਰ ਐ ਤੇ ਉਹਨਾਂ ਨੂੰ ਚਾਹੀਦਾ 12-15 ਕਿਲੇਾਂ ਚ ਇਦਰੀ ਗੁਰਸਿੱਖ ਮੁੰਡਾ ਤੇ ਇੱਕ ਆਪਾਂ ਨੂੰ ਚਾਹੀਦਾ ਮੁੰਡਾ ਕੈਨੇਡਾ ਦੇ ਵਿੱਚ ਗੁਰਸਿੱਖ ਜੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਮੁੰਡੇ 5-4 ਕਿਲੇ ਮੁੰਡੇ ਕੋਲੇ ਬਾਹਣ ਹੋਵੇ ਜੀ ਵਧੀਆ ਮੁੰਡਾ ਫੈਮਿਲੀ ਚ ਹੋਵੇ ਤੇ ਜਾਗਰ ਪਰਖ ਪਰਮੜਤੇ ਗਿਆ ਹੋਵੇ ਤਾਂ ਆਪਾਂ ਨੂੰ ਜਰੂਰ ਦੱਸੋ ਜੀ ਮੈਸੇਜ ਦੇ ਵਿੱਚ ਥੈਂਕ ਯੂ हां जी ਸਤਿ ਸ੍ਰੀ ਅਕਾਲ ਮੈਂ ਥੋੜੀ ਆਪਣੀ ਰੁਪਿੰਦਰ ਤੇ ਇੱਕ ਆਪਣੇ ਕੋਲੇ ਮੱਝ ਵੀ ਸਿੰਘਾਂ ਦੀ ਕੁੜੀ ਆਈ ਹੈ ਉਹ ਵੀ ਭੈਣ ਅਨਪੜ ਹੈ ਤੇ ਜੇ ਕੋਈ ਘਰੇਲੂ ਮੇਰਾ ਵੀਰ ਹੋਵੇ ਚਾਹੇ ਜੱਟਾਂ ਦਾ ਮੁੰਡਾ ਹੋਵੇ ਤੇ 2-4 ਕਿਲੇ ਪੈੜੀ ਦੇ ਆਉਂਦੇ ਹੁਣ 2 ਹੋਣ ਡੇਢ ਹੋਵੇ ਤੇ ਭੈਣ ਉਹ ਵੀ ਅਨਪੜ ਹੈ ਜੀ ਤੇ ਉਹਦੀ ਉਮਰ ਹੈਗੀ ਹੈ ਸਾਰੀ 24 ਸਾਲ ਤੇ ਆਪਣੀ ਹੱਥ ਬੰਨ ਕੇ ਬੇਨਤੀ ਹੈ ਜੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਕਾਸਟ ਦਾ ਕੋਈ ਚੱਕਰ ਨਹੀਂ ਹੈਗਾ ਰਮਦਾਸ ਜੀ ਤੋਂ ਬਿਨਾਂ ਹਰੇਕ ਕਾਸਟ ਦੇ ਵਿੱਚ ਕਰ ਦੇਣਗੇ ਜੀ ਥੈਂਕ ਯੂ ਧੰਨਵਾਦ ਜੀ ਓਕੇ हां जी 사ਸਤ리カル ਮੈਂ ਸੋਡੀ ਆਪਣੀ ਰੁਪਿੰਦਰ ਤੇ ਇੱਕ ਆਪਣੇ ਕੋਲੇ ਆਇਆ ਮੁੰਡਾ ਸੰਗਰੂਰ ਏਰੀਏ ਤੋਂ ਪਟਵਾਰੀ ਆ ਮੁੰਡੇ ਦੀ 30 32 ਸਾਲ ਉਮਰ ਹੈ ਤੇ ਕੁੜੀ ਸੋਹਣੀ ਤੇ ਪੜ੍ਹੀ ਲਿਖੀ ਭਾਲਦੇ ਨੇ 12 ਕਿੱਲੇ ਮੁੰਡੇ ਨੂੰ ਜ਼ਮੀਨ ਆਉਂਦੀ ਹੈ ਤੇ ਜੱਟਾਂ ਦਾ ਮੁੰਡਾ ਜੀ 12 ਕਿੱਲੇ ਜ਼ਮੀਨ ਆਉਂਦੀ ਹੈ ਪਟਵਾਰੀ ਆ ਤੇ ਡੈਡੀ ਤਾਂ ਉਹਦਾ ਆਪਾਂ ਦੱਸ ਨਹੀਂ ਸਕਦੇ ਇੰਨਾ ਠੀਕ ਹੈ ਜੀ ਅ ਬਸੇ ਆਪਾਂ ਨੂੰ ਇੰਨਾ ਲੋਡ ਨਹੀਂ ਹੈਗਾ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੇ ਕੋਈ ਆਪਣੀ ਭੈਣ ਪਟਵਾਰੀ ਦੀ ਚਾਹਨਾ ਰੱਖਦੀ ਹੈ ਤਾਂ ਆਪਾਂ ਨੂੰ ਮੈਸੇਜ ਤੇ ਜਰੂਰ ਦੱਸੋ ਹਾਂਜੀ ਸਤਿ ਸ੍ਰੀ ਅਕਾਲ ਮੈਂ ਤੁਹਾਡੀ ਆਪਣੀ ਰਪਿੰਦਰ ਤੇ ਪਹਿਲੀ ਬੇਨਤੀ ਮੇਰੀ ਇਹ ਹੈ ਵੀ ਤੁਸੀਂ ਮੈਨੂੰ ਫੋਨ ਨਹੀਂ ਕਰਨਾ ਫਿਰ ਕਹਿੰਦੇ ਸਾਡਾ ਫੋਨ ਨਹੀਂ ਚੱਕਦੀ ਹਾਂ ਅਸੀਂ ਮਿਸ ਕਾਲਾਂ ਮਾਰਦੇ ਆ ਅਸੀਂ ਕਮਲੇ ਹੋਏ ਪਏ ਹਾਂ ਮਿਸ ਕਾਲਾਂ ਮਾਰ ਮਾਰ ਕੇ ਹੱਥ ਬੰਨ ਕੇ ਬੇਨਤੀ ਹੈ ਜੀ ਮੈਨੂੰ ਫੋਨ ਨਾ ਕਰਿਓ ਮੈਂ ਚੱਕਣਾ ਨਹੀਂ ਹੈਗਾ ਤੇ ਤੁਸੀਂ ਮੈਸੇਜ ਕਰੋ ਤੇ ਫੋਟੋ ਤੇ ਡਾਟਾ ਭੇਜ ਦਿਆ ਕਰੋ ਮੇਰੀ ਹੱਥ ਬੰਨ ਕੇ ਇਹੀ ਬੇਨਤੀ ਹੈ ਵੀ ਫੋਟੋ ਤੇ ਡਾਟਾ ਭੇਜ ਦਿਆ ਕਰੋ ਫੋਨ ਮੈਨੂੰ ਨਾ ਕਰਿਆ ਕਰੋ ਜਦੋਂ ਤੁਸੀਂ ਮੈਨੂੰ ਫੋਨ ਕਰਦੇ ਹੋ ਮੈਂ ਅਲਝ ਜਾਨੀ ਆ ਮੈਨੂੰ ਐ ਨਹੀਂ ਸਦਾ ਹਾਂਜੀ ਸਤਿ ਸ੍ਰੀ ਅਕਾਲ ਮੈਂ ਤੁਹਾਡੀ ਆਪਣੀ ਰਪਿੰਦਰ ਤੇ ਆਪਣੇ ਕੋਲੇ ਗੁੱਡੀ ਆਈ ਹੈ ਕੈਨੇਡਾ ਦੀ ਪੀਆਰ ਜੀ ਭੈਣ ਦੀ ਉਮਰ ਹੈਗੀ 35 ਸਾਲ ਭੈਣ ਦੀ ਹੋਈ ਹੋਈ ਦੀ ਮੈਰਿਜ ਤੇ ਭੈਣ ਕੋਲੇ ਬੱਚਾ ਸੀ ਪੱਜਾ ਸਹੁਰਿਆਂ ਨੇ ਰੱਖ ਲਿਆ ਤੇ ਭੈਣ ਕੈਨੇਡਾ ਦੀ ਸਿਟੀਜ਼ਨ ਹੈ ਜੀ ਤੇ ਆਪਾਂ ਨੂੰ ਫੋਨ ਕਰੋ ਕਿਲੇ ਚਾਏ ਮੁੰਡੇ ਕੋਲੇ ਪੰਜੀ ਹੋਣ ਪਰ ਬੰਦੇ ਵਧੀਆ ਹੋਣ ਜੀ ਆਪਾਂ ਨੂੰ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ ਜੀ ਬਾਕੀ ਆਪਾਂ ਗੱਲ ਜੋ ਵੀ ਭੈਣ ਉਹਨਾਂ ਨੂੰ ਆਪਾਂ ਨੇ ਨਾਲ ਕਰੀ ਹੈ ਉਹ ਆਪਾਂ ਫੋਨ ਤੇ ਕਰਾਂਗੇ ਜੀ ਥੈਂਕ ਯੂ ਧੰਨਵਾਦ ਹਾਂਜੀ ਸਸਰੀਕਾਰ ਇੱਕ ਆਪਣੇ ਕੋਲੇ ਮਜੀਵੀ ਸਿੰਘਾਂ ਦੀ ਕੁੜੀ ਆਈ ਐ ਭੈਣ ਦੀ ਉਮਰ 23 ਸਾਲ ਹੈ ਮੁੰਡਾ ਆਪਾਂ ਨੂੰ 30 ਤੋਂ ਉੱਪਰ ਚਾਹੀਦਾ 31 ਦਾ ਹੋਵੇ 32 ਦਾ ਹੋਵੇ 33 ਦਾ ਹੋਵੇ 35 ਸਾਲ ਤੱਕ ਮੁੰਡਾ ਚੱਲ ਜੂਗਾ ਅੰਗਲੈਂਡ ਦੇ ਵਿੱਚ ਪੀਆਰ ਆਜੀ ਭੈਣ ਅੰਗਲੈਂਡ ਵਿੱਚ ਪੀਆਰ ਤੇ ਮਜੀਵੀ ਸਿੱਖਾਂ ਦਾ ਰਿਚ ਫੈਮਿਲੀ ਚੋਂ ਮੁੰਡਾ ਹੋਵੇ ਭੈਣ ਖੁਦ ਆਪ ਬਹੁਤ ਰਿਚ ਫੈਮਿਲੀ ਚੋਂ ਤੇ ਜੋ ਵੀ ਇੱਥੇ ਤਕੜਾ ਕੰਮ ਆ ਵੀਰ ਦਾ ਮੈਨੂੰ ਮੈਸੇਜ ਜਰੂਰ ਕਰੋ ਹਾਂਜੀ ਸਤਿ ਸ੍ਰੀ ਅਕਾਲ ਅੱਜ ਆਪਣੇ ਕੋਲ ਆਈ ਹੈ ਕੈਨੇਡਾ ਦੀ ਸਿਟੀਜ਼ਨ ਤੇ ਭੈਣ ਦੀ ਉਮਰ ਹੈਗੀ 39 ਤੇ ਤੁਸੀਂ ਮੈਨੂੰ ਮੈਸੇਜ ਕਰੋ ਜੀ ਭੈਣ ਨੇ ਬੱਚਾ ਨਹੀਂ ਲੈਣਾ ਜਿਹਦੇ ਕੋਲ ਬੱਚਾ ਹੈ ਉਹੀ ਕਮੈਂਟ ਕਰਿਓ ਕੈਨੇਡਾ ਦੇ ਵਿੱਚ ਚਾਹੇ ਕੱਚਾ ਹੋਵੇ ਚਾਹੇ ਪੱਕਾ ਹੋਵੇ ਤੇ ਆਪਾਂ ਨੂੰ ਮੈਸੇਜ ਕਰੋ ਜੀ ਭੈਣ ਸਿਟੀਜ਼ਨ ਹੈ ਕੈਨੇਡਾ ਦੀ ਬੱਚਾ ਭੈਣ ਨੇ ਨਹੀਂ ਲੈਣਾ ਹੈਗਾ ਜਿਹਦੇ ਕੋਲ ਬੱਚੇ ਹੈਗੇ ਨੇ ਉਹੀ ਮੈਸੇਜ ਕਰਿਓ ਦੂਜਾ ਮੈਸੇਜ ਨਾ ਕਰਿਓ ਜੀ ਧੰਨਵਾਦ ਹਾਂਜੀ ਸਤਿ ਸ੍ਰੀ ਅਕਾਲ ਮੈਂ ਸੋਡੀ ਆਪਣੀ ਰਪਿੰਦਰ ਤੇ ਅੱਜ ਮੇਰੇ ਕੋਲੇ ਆਈ ਹੈ ਜੱਟਾਂ ਦੀ ਕੁੜੀ ਤੇ ਵਧੀਆ ਘਰੋਂ ਆ ਭੈਣ ਵੀ ਤੇ ਕਰਨਗੇ ਚੁੰਨੀ ਚੜਾਵਾ ਜੀ ਪਹਿਲਾਂ ਭੈਣ ਦੀ ਹੋਈ ਹੋਈ ਸੀ ਮੈਰਿਜ ਤੇ ਮੁੰਡਾ ਚਾਹੀਦਾ ਆਪਾਂ ਨੂੰ ਗੋਦੀਆਂ ਵਾਲਾ ਤੇ ਜੱਟਾਂ ਦਾ ਮੁੰਡਾ ਹੋਵੇ ਗੋਦੀਆਂ ਵਾਲਾ ਹੋਵੇ ਤੇ ਸੋਹਣਾ ਸੁਨੱਖਾ ਹੋਵੇ ਮੁੰਡਾ ਤੇ ਕੋਠੀ ਪਾਈ ਹੋਵੇ 5-4 ਕਿੱਲੇ ਜ਼ਮੀਨ ਦੀ ਵੀ ਹੋਣ ਜੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਇਸ ਭੈਣ ਨੂੰ ਇਸਦਾ ਜੀਵਨ ਸਾਥੀ ਮਿਲ ਸਕੇ ਬਹੁਤ ਜੀ ਧੰਨਵਾਦ ਜੀ ਸਤਿ ਸ੍ਰੀ ਅਕਾਲ ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਜਿਹੜੀ ਆ ਮੈਂ ਪਿੱਛੇ ਵੀਡੀਓ ਪਾਈ ਐ ਇਹਨੂੰ ਇੰਨਾ ਗਾਇਰਲ ਕਰੋ ਵੀ ਸਾਰਿਆਂ ਦਾ ਨੁਕਸਾਨ ਹੁਣ ਬਚ ਸਕੇ ਖਾਸ ਕਰਕੇ ਉਹ ਵਿਚਾਰੀ ਕੁੜੀ ਨਾਲ ਦੋ ਚਾਰ ਦਿਨ ਮੁੰਡਾ ਗੱਲਾਂ ਕਰਕੇ ਮਿੱਠੀਆਂ ਗੱਲਾਂ ਕਰਕੇ ਇਹਨਾਂ ਤੋਂ ਪਹਿਲਾਂ ਤਾਂ 5000 ਰੁਪਏ ਪਵਾ ਲਿਆ ਫਿਰ ਉਸ ਤੋਂ ਬਾਅਦ ਉਹਨੇ 50000 ਦੀ ਮੰਗ ਕਰੀ ਜਿਹੜਾ ਮੈਂ ਸਾਨੂੰ ਸਕੈਨਰ ਭੇਜਿਆ ਉਹੀ ਇਹ ਸਕੈਨਰ ਭੇਜਦੇ ਨੇ ਜਿਹੜਾ ਮੈਂ ਵੀਡੀਓ ਤੇ ਸ਼ੋਅ ਕਰਾਇਆ ਪਿਛਲੀ ਵੀਡੀਓ ਨੂੰ ਧਿਆਨ ਨਾਲ ਦੇਖਿਓ ਤੇ ਸਾਰਾ ਕੁਝ ਦਿੱਤਾ ਹੋਇਆ ਮੇਰਾ ਪਰ ਆਪਾਂ ਇਹ ਕਹਿੰਦੇ ਆ ਵੀ ਕਿਸੇ ਦਾ ਨੁਕਸਾਨ ਨਾ ਹੋਵੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਆਪਾਂ ਕਿਸੇ ਤੋਂ 1 ਰੁਪਿਆ ਨਹੀਂ ਲੈਂਦੇ ਹੈਗੇ ਆਪਾਂ ਸੇਵਾ ਕਰਨ ਲੱਗੇ ਹੋਈਆਂ ਜੀ ਜਦੋਂ ਰਿਸ਼ਤਾ ਕਰਾਉਨੇ ਆ ਉਦੋਂ ਮੈਂ ਜ਼ਰੂਰ ਫੀਸ ਲੈਂਦੀ ਆ ਉਦੋਂ ਪਹਿਲਾਂ ਆਪਾਂ ਕੋਈ ਫੀਸ ਨਹੀਂ ਲੈਂਦੇ ਤੇ ਮੇਰੀ ਵੀਡੀਓ ਨੂੰ ਧਿਆਨ ਨਾਲ ਦੇਖੋ ਤੇ ਚੰਗੀ ਤਰ੍ਹਾਂ ਜਿਹੜਾ ਉਹ ਪਿੱਛੇ ਨੰਬਰ ਪਾਇਆ ਹੋਇਆ ਮੇਰਾ ਉਹ ਉਹ ਫੇਕ ਨੰਬਰ ਆ ਉਹਨੂੰ ਚੱਕਣ ਦੀ ਕੋਈ ਲੋੜ ਨਹੀਂ ਹੈਗੀ ਤੇ ਨਾ ਉਹਨਾਂ ਨਾਲ ਗੱਲ ਕਰਨ ਦੀ ਲੋੜ ਆ ਮੇਰੀ ਹੱਥ ਬੰਨ ਕੇ ਬੇਨਤੀ ਆ ਦੱਬ ਕੇ ਸ਼ੇਅਰ ਕਰ ਦਿਓ ਵੀਡੀਓ ਨੂੰ ਕਿ ਵੀ ਕਿਸੇ ਦਾ ਹੋਰ ਨੁਕਸਾਨ ਨਾ ਹੋ ਸਕੇ ਲੁਧਿਆਣੇ ਵਾਲਿਆਂ ਦਾ ਬਹੁਤ ਨੁਕਸਾਨ ਹੋਇਆ 5000 ਰੁਪਏ ਹਾਂਜੀ ਸਸਰੀਕਾਲ ਮੈਂ ਸੋਡੀ ਆਪਣੀ ਰੁਪਿੰਦਰ ਤੇ ਜਿਹੜੀ ਮਤਲਬ ਨੰਬਰ ਦੇ ਉੱਤੋਂ ਫਰਾਡ ਹੁੰਦਾ ਮੇਰੇ ਨਾਮ ਦੇ ਉੱਤੇ ਉਹ ਮੈਂ ਨੰਬਰ ਛੱਡਣ ਲੱਗੀਆਂ ਧਿਆਨ ਨਾਲ ਸੁਣ ਲਓ ਇਹ ਜਿਹੜਾ ਨੰਬਰ ਤੁਸੀਂ ਦੇਖਿਆ ਜੀ ਇਹ ਫੇਕ ਆਈਡੀ ਹੈ ਜੀ ਇਹ ਫੇਕ ਨੰਬਰ ਹੈ ਮੇਰਾ ਨੰਬਰ ਨਹੀਂ ਹੈਗਾ 9501074196 ਮੇਰਾ ਨੰਬਰ ਹੈ ਤੇ ਇਹ ਨੰਬਰ ਵਿਚਾਰਿਆਂ ਨੂੰ ਕਿਸੇ ਨੂੰ ਲੁਧਿਆਣੇ ਦੇ ਤੀਗੇ ਉਹਨਾਂ ਤੋਂ 5000 ਰੁਪਏ ਪਵਾ ਲਿਆ ਮੈਂ ਸਕੇਨਰ ਦਿਨੀਆ ਤੁਹਾਨੂੰ ਜਿਹੜਾ ਇਹ ਸਕੇਨਰ ਦੇਖਿਆ ਤੁਸੀਂ ਪਤਾ ਨਹੀਂ ਕੀ ਦਾ ਇਹ ਇਹ ਵਿਚਾਰਿਆਂ ਨਾਲ ਫਰੋਡ ਹੋਇਆ ਜੀ 5000 ਰੁਪਏ ਪਵਾ ਲਿਆ ਮੈਂ ਫਰੂਫ ਦਿਨੀਆ ਤੁਹਾਨੂੰ ਇਹ ਜਿਹੜਾ ਤੁਸੀਂ ਦੇਖਿਆ 5000 ਰੁਪਿਆ ਕਿਸੇ ਨੇ ਸੈਂਡ ਕਰਿਆ ਵਿਚਾਰਿਆਂ ਨੇ ਉਹਨਾਂ ਦਾ ਮੈਨੂੰ ਅੱਜ ਫੋਨ ਆਇਆ ਸੀਗਾ ਤੇ ਇੱਕ ਇੰਸਟਾ ਆਈਡੀ ਦਾ ਮਤਲਬ ਫੇਕ ਅਕਾਊਂਟ ਜਿਹਾ ਬਣਿਆ ਹੋਇਆ ਕਹਿੰਦਾ ਵੀ ਮੈਂ ਮੁੰਡਾ 50000 ਰੁਪਿਆ ਸਾਨੂੰ ਦੇ ਦਿਓ 50000 ਰੁਪਿਆ ਮੰਗਦੇ ਨੇ ਉਹਦੀ ਵੀ ਸੋਨੂ ਆਈਡੀ ਸੋ ਆ ਜਿਹੜੀ ਆਈਡੀ ਐ ਨੂੰ ਧਿਆਨ ਨਾਲ ਦੇਖ ਲਓ ਕਿਸੇ ਦੀ ਫਰੌਡਵਾਜੀ ਤੋਂ ਬਚੋ ਜੀ ਮੇਰਾ ਨਾਮ ਲੈ ਕੇ ਲੋਕ ਪੈਸੇ ਪਵਾਉਂਦੇ ਨੇ ਹੱਥ ਬੰਨ੍ਹ ਕੇ ਬੇਨਤੀ ਆ ਮੈਂ ਕਿਸੇ ਤੋਂ 1 ਰੁਪਿਆ ਵੀ ਪਹਿਲਾਂ ਨਹੀਂ ਲੈਂਦੀ ਹੈਗੀ ਧੋਖੇਬਾਜ਼ਾਂ ਤੋਂ ਬਚੋ ਲੁਧਿਆਣੇ 'ਚ ਬਹੁਤ ਵੱਡਾ ਧੋਖਾ ਹੋਇਆ ਜੀ